ਵਿੱਚ ਜਿਹੜਾ ਸਾਡੇ ਲੇਟ ਨਾਈਟ ਇੱਕ 11-12 ਵਜੇ ਦੇ ਕਰੀਬ ਇੱਕ ਇਨਸੀਡੈਂਟ ਹੋਇਆ ਸੀਗਾ ਰਿਪੋਰਟ, ਉਸ ਦੇ ਵਿੱਚ ਵੈਰੀਫਾਈ ਕਰਨ ਤੇ ਦੁਸ਼ਹਿਰਾ ਗਰਾਊਂਡ ਦੇ ਨੇੜੇ ਪੁਲਿਸ ਸਟੇਸ਼ਨ 5 ਨੰਬਰ ਦੇ ਏਰੀਆ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀਗਾ ਆਪਸ ਦੇ ਵਿੱਚ ਲੜਕਿਆਂ ਦਾ। ਸੋ ਉਹਨੂੰ ਜਦੋਂ ਵੈਰੀਫਾਈ ਕੀਤਾ ਗਿਆ, ਫਿਰ then morning ਦੇ ਵਿੱਚ ਵੈਰੀਫਾਈ ਹੋਇਆ ਕਿ ਉੱਥੇ ਲੜਕੇ ਦੇ ਜਿਹੜੇ ਆ ਆਪਸ ਦੇ ਵਿੱਚ ਬਹਿਸ ਹੋਈ ਸੀਗੀ, ਯਾਰ ਦੋਸਤ ਸੀਗੇ ਕੁਛ ਕਿਸੇ ਗੱਲ ਨੂੰ ਲੈ ਕੇ। ਸੋ ਉਸ ਤੋਂ ਬਾਅਦ ਜਿਹੜਾ ਉਹ ਲੜਕੇ ਨੂੰ, ਜਿਹਦਾ ਨਾਮ ਹੈਗਾ ਆ ਰਾਹੁਲ, ਇਹ ਈਸ਼ਵਰ ਕਲੋਨੀ ਦਾ ਰਹਿਣ ਵਾਲਾ ਹੈ, ਇਹਦੇ ਜਿਹੜਾ ਆ ਖੰਜਰ ਲੱਗਿਆ ਸੀਗਾ। ਇਹਨੂੰ ਹਸਪੀਟਲਾਈਜ਼ ਕਰਵਾਇਆ ਗਿਆ ਸੀਗਾ ਰਾਤ, ਬਟ ਅਰਲੀ ਮਾਰਨਿੰਗ ਜਿਹੜੀ ਆ 5 ਵਜੇ ਦੇ ਕਰੀਬ ਜਿਹੜੀ ਇਹਦੀ ਡੈਥ ਹੋ ਗਈ ਸੀਗੀ ਹਸਪੀਟਲ ਦੇ ਵਿੱਚ। ਸੋ then ਉਸ ਤੋਂ ਬਾਅਦ ਜਦੋਂ ਫਰਦਰ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਆਈ ਇਸ ਸੰਬੰਧੀ, ਜਿਹੜਾ ਅੱਗੇ ਵੈਰੀਫਾਈ ਕੀਤਾ ਗਿਆ, ਇਸ ਤੇ ਜਿਹੜਾ FIR ਜਿਹੜੀ ਉਹ ਰਜਿਸਟਰ ਕੀਤੀ ਜਾ ਰਹੀ ਹੈ। ਜਿਹੜੇ ਵੀ ਅਕਿਊਜ਼ ਇਹਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਵਿੱਚੋਂ ਜਲਦੀ ਇਹਨਾਂ ਨੂੰ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਐਪਰੀਹੈਂਡ ਕਰ ਲਿਆ ਜਾਏਗਾ।
ਸਰ, ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਆਹ ਵਾਰਦਾਤ ਨੂੰ ਅੰਜਾਮ
ਇਹਨਾਂ ਦੇ ਕਹਿਣ ਮੁਤਾਬਕ ਹੁਣ ਤੱਕ ਤਿੰਨ ਚਾਰ ਵਿਅਕਤੀ ਜਿਹੜੇ ਆਏ ਨੇ ਕਿ ਜਿਨ੍ਹਾਂ ਨੇ ਅਟੈਕ ਕੀਤਾ ਸੀਗਾ, ਉਹ ਵੈਰੀਫਾਈ ਕਰ ਰਹੇ ਆ ਫਰਦਰ ਉਹਨਾਂ ਦੇ ਨੇਮ ਵੀ ਤੇ ਇਹਨਾਂ ਨੂੰ ਜਲਦੀ ਜਿਹੜਾ ਐਪਰੀਹੈਂਡ ਕਰ ਲਿਆ ਜਾਏਗਾ।
CCTV ਕੈਮਰੇ ਵਗੈਰਾ ਫੁਟੇਜ ਸਾਹਮਣੇ ਆਈ?
ਉਹ ਸਾਰਾ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਸਾਰਾ ਵੈਰੀਫਾਈ ਕਰ ਰਹੇ ਹਾਂ। ਜਿਹੜੀ ਜਿਹੜੀਆਂ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਅਕੋਰਡਿੰਗਲੀ ਉਹਦੇ ਤੇ ਕਾਰਵਾਈ ਕੀਤੀ ਜਾਏਗੀ।
ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਸੀ ਕਿਸੇ ਨਾਲ ਆਪਸ ਵਿੱਚ?
ਫਿਲਹਾਲ ਇਦਾਂ ਦੀ ਕੋਈ ਨਹੀਂ ਗੱਲ ਆਈ, ਇਹ ਆਪਸ ਦੇ ਵਿੱਚ ਜਾਣਕਾਰ ਹੀ ਸੀਗੇ। ਸੋ ਇਹਦੇ ਵਿੱਚ ਇਹ ਇਹਨਾਂ ਤੋਂ ਅੱਗੇ ਫਰਦਰ ਜਦੋਂ ਇਹਨਾਂ ਨੂੰ ਅਰੈਸਟ ਕਰਾਂਗੇ ਜਾਂ ਇਹਨਾਂ ਦੇ ਹੋਰ ਜਿਹੜੇ ਜਾਣਕਾਰ ਸੀਗੇ ਉਹਨਾਂ ਤੋਂ ਗੱਲ ਕਲੀਅਰ ਕਰਾਂਗੇ ਕਿ ਇਹਨਾਂ ਦੀ ਕੋਈ ਰੰਜਿਸ਼ ਜਾਂ ਪਹਿਲਾਂ ਕੋਈ ਲੜਾਈ ਝਗੜਾ ਚੱਲ ਰਿਹਾ ਸੀਗਾ।
ਸਰ, ਇੱਕ ਇਹ ਵੀ ਪਤਾ ਲੱਗਾ ਕਿ ਘਰ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਘਰ ਦੇ ਬਾਹਰ ਵੀ ਇੱਟਾਂ ਵਗੈਰਾ ਵੀ ਚਲਾਈਆਂ ਗਈਆਂ ਇਹਨਾਂ ਵੱਲੋਂ। ਉਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਤੇਰਾ ਮੁੰਡਾ ਮਾਰਤਾ ਵਾ, ਹੁਣ ਤੂੰ ਆਪਣੇ ਮੁੰਡੇ ਨੂੰ ਜਾਨ ਤੋਂ ਬਚਾ ਲੈ।
ਇਹ ਸਾਡੇ ਧਿਆਨ 'ਚ ਇਦਾਂ ਦੀ ਅਜੇ ਫਿਲਹਾਲ ਕੋਈ ਇਦਾਂ ਦੀ ਗੱਲ ਨਹੀਂ ਆਈ ਜੀ। ਉਹ ਫਰਦਰ ਫੈਮਿਲੀ ਨੂੰ ਪੁੱਛ ਰਹੇ ਨੇ ਕਿਹੜੇ ਸੀਗੇ। ਜੀ, ਉਹ ਵੈਰੀਫਾਈ ਕਰ ਲਾਂਗੇ।